Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਅੰਦਰੂਨੀ ਕਲੇਸ਼ ਵਿੱਚ ਉਲਝੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਅਕਾਲੀ ਆਗੂ Hardeep Singh Dimpy Dhillon ਨੇ ਪਾਰਟੀ ਤੋਂ ਅਸਤੀਫਾ ਦੇਣ ਦਾ ਫੈਸਲਾ ਕੀਤਾ ਹੈ। ਡਿੰਪੀ ਢਿੱਲੋਂ ਗਿੱਦੜਬਾਹਾ ਤੋਂ ਅਕਾਲੀ ਦਲ ਦੇ ਇੰਚਾਰਜ ਹਨ ਅਤੇ ਦੋ ਵਾਰ ਅਕਾਲੀ ਦਲ ਵੱਲੋਂ ਰਾਜਾ ਵੜਿੰਗ ਦੇ ਖਿਲਾਫ ਚੋਣ ਲੜ ਚੁੱਕੇ ਹਨ। ਅਕਾਲੀ ਦਲ ਛੱਡਣ ਤੋਂ ਬਾਅਦ ਉਹ ਕਿਸ ਪਾਰਟੀ ਵਿੱਚ ਜਾਣਗੇ, ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ। ਹਾਲਾਂਕਿ ਇਹ ਚਰਚਾ ਜ਼ਰੂਰ ਹੈ ਕਿ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਸਕਦੇ ਹਨ। ਦੱਸ ਦਈਏ ਕਿ ਗਿੱਦੜਬਾਹਾ ਵਿੱਚ ਜਿਮਨੀ ਚੋਣ ਹੋਣੀ ਹੈ ਅਤੇ ਸੁਖਬੀਰ ਸਿੰਘ ਬਾਦਲ ਪਿਛਲੇ ਕੁਝ ਦਿਨਾਂ ਤੋਂ ਇਸ ਹਲਕੇ ਵਿੱਚ ਸਰਗਰਮ ਹਨ। ਚਰਚਾ ਸੀ ਕਿ ਡਿੰਪੀ ਨੂੰ ਇੱਥੋਂ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਪਰ ਅਜੇ ਤੱਕ ਗਿੱਦੜਬਾਹਾ ਤੋਂ ਉਮੀਦਵਾਰ ਵਜੋਂ ਉਹਨਾਂ ਦੇ ਨਾਂ ਦਾ ਐਲਾਨ ਨਹੀਂ ਕੀਤਾ ਗਿਆ ਸੀ, ਜਿਸ ਕਾਰਨ Hardeep Singh Dimpy ਢਿੱਲੋਂ ਅਕਾਲੀ ਦਲ ਤੋਂ ਨਾਰਾਜ਼ ਸਨ ਤੇ ਅਕਾਲੀ ਦਲ ਛੱਡਣ ਮੌਕੇ ਉਹਨਾਂ ਨੇ ਆਪਣੀ ਵੀਡੀਓ ਵੀ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਭਾਵੁਕ ਹੁੰਦਿਆਂ ਵੱਡੀਆਂ ਗੱਲਾਂ ਕਹੀਆਂ ਹਨ।
ਮਨ ਇੰਨਾ ਭਰਿਆ ਹੋਇਆ ਕਿ ਬੋਲਿਆ ਨਹੀਂ ਜਾ ਰਿਹਾ ਪਬਲਿਕ ਦੇ ਵਿੱਚ। ਥੋੜਾ ਜਿਹਾ ਕਹਿੰਦੇ ਹੁੰਦੇ ਨਾ, ਜਦੋਂ ਕੋਈ ਆਪਦਾ ਥੋੜੀ ਸੱਟ ਮਾਰੇ ਫਿਰ ਦਰਦ ਥੋੜਾ ਜ਼ਿਆਦਾ ਹੁੰਦਾ। ਆਪਦੇ ਵੱਲੋਂ ਤਾਂ ਕਦੇ ਕਸਰ ਨਹੀਂ ਛੱਡੀ, ਮਿਹਨਤ ਕਰਨ ਵਾਲੀ, ਵਫਾਦਾਰੀ ਬਣਾਉਣ ਵਾਲੀ ਸੀ। ਪਰ ਚਲੋ, ਉਹਨਾਂ ਦਾ ਪਰਿਵਾਰ ਇਕੱਠਾ ਹੋ ਗਿਆ, ਇਸ ਗੱਲ ਦੀ ਉਹਨਾਂ ਨੂੰ ਮੁਬਾਰਕ ਤੇ ਕਹੂੰਗਾ। ਤੇ ਆਪਣੇ ਵਰਗੇ ਤਾਂ ਚਲੋ ਇਸੇ ਵਾਸਤੇ ਬਣੇ ਹੁੰਦੇ ਆ ਵੀ ਵਰਤੋ ਤੇ ਛੱਡ ਦੋ। ਬੜਾ ਇਤਬਾਰ ਤੇ ਵਿਸ਼ਵਾਸ ਕੀਤਾ ਸੀ ਤੇ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ। ਮੈਂ ਵੀਡੀਓ ਤੇ ਬਹਿ ਕੇ ਬਣਾ ਕੇ ਆਇਆ ਕਿਉਂਕਿ ਮੈਨੂੰ ਪਤਾ ਸੀ ਮੈਂ ਤੋਂ ਬੋਲਿਆ ਨਹੀਂ ਜਾਣਾ ਤੁਹਾਡੇ ਸਾਰਿਆਂ ਦੇ। ਵੀਡੀਓ ਤੁਸੀਂ ਸਾਰੇ ਡਾਊਨਲੋਡ ਕਰ ਲਿਓ, ਡਾਊਨਲੋਡ ਕਰਕੇ ਫਾਰਵਰਡ ਕਰ ਦਿਓ। ਉਹਦੇ 'ਚ ਮੈਂ ਸਾਰੀ ਜੋ ਜੋ ਜਿਵੇਂ ਜਿਵੇਂ ਮੇਰੀ ਚੱਲੀ ਹਿਸਟਰੀ ਮੈਂ ਸਾਰੀ ਉਹਦੇ 'ਚ ਬਿਆਨ ਕੀਤੀ ਹੈ, ਉਹ ਦੱਸ ਦਿਓ। ਬਸ ਮੈਂ ਇੰਨਾ ਕੀ ਤੁਹਾਡੇ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਦੇਖੋ, ਅੱਜ ਤਾਂ ਸਿਰਫ ਇੰਨਾ ਹੀ ਸੀ ਕਿ ਆਪਾਂ ਪਾਰਟੀ ਦੇ ਵਿੱਚੋਂ ਸਾਰੇ ਅਹੁਦਿਆਂ ਤੋਂ ਮੈਂ ਰੈਜ਼ਿਗਨੇਸ਼ਨ ਦਿੱਤਾ, ਅਸਤੀਫਾ ਦਿੱਤਾ। ਬਾਕੀ ਜੋ ਵੀ ਕੋਈ ਫੈਸਲਾ ਹੋਊਗਾ ਜਾਂ ਜੋ ਵੀ ਕੋਈ ਕਿਸੇ ਪਾਸੇ ਜਾਵਾਂਗੇ ਜਾਂ ਕੁਝ ਵੀ ਹੋਊਗਾ, ਉਹ ਤੁਹਾਡੀ ਸਾਰਿਆਂ ਦੀ ਰਾਏ ਨਾਲ ਹੀ ਹੋਊਗਾ। ਇੱਕ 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 ਬੰਦੇ ਨੂੰ ਮੈਂ ਬੁਲਾ ਕੇ ਸਾਰਿਆਂ ਦੀ ਰਾਏ ਲੈ ਕੇ ਪੁੱਛ ਕੇ ਫਿਰ ਆਪਾਂ ਫੈਸਲਾ ਲਵਾਂਗੇ ਜੋ ਵੀ ਲਿਆ।